ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਹਰ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚੱਕ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ ਉਹ ਅਜ ਸਤਾਰਾ ਸਭ ਤੋਂ ਖਸ ਗਿਆ ਪੂਰੇ ਪਰਿਵਾਰ ਵਾਸਤੇ ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ ਬਹੁਤ ਟੁੱਟਦੀਆਂ ਤੇ ਭੱਲਾ ਤੇ ਬੱਲਾ ਜੋੜੀ ਹਮੇਸ਼ਾ ਕਾਇਮ ਆ ਮੈਨੂੰ ਲੱਗਦਾ ਹੈ ਕਿ ਅੱਜ ਨਜ਼ਰ ਲੱਗੀ ਜਿਹੜੀ ਜੋੜੀ ਆ ਅੱਜ ਟੁੱਟ ਗਈ ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ ਪਰ ਪਰਮਾਤਮਾ ਆਪਣੀ ਝੋਲੀ 'ਚ ਪੱਲਾ ਸਾਹ ਨੂੰ ਨਾਲ ਲੈ ਗਿਆ ਤੇ ਮੈਂ ਅਜ ਕੱਲਾ ਰਹਿ ਗਿਆ ਛੰਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛੰਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਛੰਕਾ ਕੀਤਾ ਸੀ ਉਹਨੇ ਸਿਹਤ ਦਾ ਸ਼ਾਇਦ ਉਹਨੇ ਸੰਧ ਪੈਤੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਉਹ ਸਿਹਤ ਦੇ ਬਾਰੇ ਵੱਖ-ਵੱਖ ਦੇ ਕੈਰੇਕਟਰ ਹੁੰਦੇ ਚਾਹੇ ਭਾਰਤ ਦੀ ਚਾਹੇ ਇਹਨੂੰ ਸੀ ਉਹਨਾਂ ਦੇ ਵੱਲੋਂ ਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ ਡੀ ਐਮ ਸੀ ਲੁਧਿਆਣਾ ਦੇ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਰੈਜ਼ਿਸਟੈਂਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ ਅਸੀਂ ਕੈਨੇਡਾ ਜਾਣਾ ਸੀਗਾ ਕੈਨੇਡਾ ਸਾਡੇ ਭਾਬੀ ਦੀ ਕੰਸਿਸਟਰ ਜਿਹੜੀ ਆ ਉਹ ਥੋੜਾ ਜਿਹਾ ਢੰਗ ਨਾਲ ਗੱਲ ਅਚਾਨਕ ਹੈਗੀ ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸਿਵਲ ਦਰਦ ਦੇ ਨਾ ਹੋਈ ਸੀ ਦਰਦ ਵੀ ਉਹਨੂੰ ਤੇ ਉਹ ਤਾਂ ਮਰ ਗਿਆ ਜੀਜਾ ਜੀ ਉਹ ਕਹਿੰਦੇ ਕੁੜੀਏ ਤੂੰ ਜਿੰਨੇ ਮੈਂ ਬਚ ਗਿਆ ਸਾਹਮਣੇ ਕਮੇਟੀ ਜੋ ਗੱਲ ਕਰ ਗਿਆ ਆਪਦੀ ਪਰ ਕੁਐਸਚਨ ਇਹ ਵੀ ਭੱਲਾ ਸਾਹਿਬ ਨੇ ਜੋ ਕਮੇਟੀ ਪੈਦਾ ਕੀਤੀ ਆ ਜੋ ਸਿੰਗਲ ਲਾਈਨ ਦੇ ਤੇ ਇੰਡਸਟਰੀ ਨੂੰ ਜੋ ਉਹਨੇ ਤੱਕਿਆ ਗਲਮ ਸੀਗੇ ਉਹ ਹਮੇਸ਼ਾ ਜਿੰਦੇ ਰਹਿਣਗੇ ਭਾਵੇਂ ਜੁ ਸੰਦਰਪੱਲਾ ਸਾਡੇ ਚ ਹੈ ਨਹੀਂ ਗੇ ਪਰ ਉਹਨਾਂ ਦੇ ਜੋ ਦੇਨ ਹੈਗੀ ਪੰਜਾਬੀ ਇੰਡਸਟਰੀ ਨੂੰ ਜਾਂ ਫਿਲਮਾਂ ਨੂੰ ਪੰਜਾਬੀ ਕਮੇਡੀ ਨੂੰ ਉਹ ਬੇਸ਼ੱਕ ਹੈ ਨਾ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ ਉਹਦੇ ਬਰਦ ਪੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗੇ ਹੁਣ ਤੱਕ ਲਗਾਤਾਰ ਉਹਨਾਂ ਨੂੰ 1 2 3 ਵਾਰੀ ਹੈਲਥ ਇਸ਼ੂ ਆਏ ਸ਼ੂਗਰ ਦੀ ਇਸ਼ੂ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ ਅਸੀਂ ਬਾਈਪਾਸ ਕਰਾ ਲਿਆ ਬਿਲਕੁਲ ਠੀਕ ਹੋ ਗਏ ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ ਉੱਤੋਂ ਵੀ ਰਿਕਵਰ ਕਰ ਗਏ ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਆਰਾ ਹੋਈ ਉਹਦੇ ਕਰਕੇ ਪੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ ਅਸੀਂ ਡਾਕ ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ ਇਹਨਾਂ ਬਲੱਡ ਨਾਲ ਦੇ ਬ੍ਰੇਨ ਚ ਫੈਲ ਗਿਆ ਫਿਰ ਅਸੀਂ ਸੈਕੰਡ ਓਪੀਨੀਅਨ 40 ਪੀਜੀਓ ਤੇ ਲਿਆ ਮੈਂ ਹైదరాబాద్ ਸੀਗਾ ਉੱਥੋਂ ਮੈਂ ਆਨਲਾਈਨ ਵੀ ਅਖੀ ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਾ ਆਪਰੇਸ਼ਨ ਨਹੀਂ ਕਰ ਪਾਵਾਂਗੇ ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ ਤੇ ਸਵੇਰੇ 4 ਵਜੇ ਆ ਸਾਨੂੰ ਅਲਵਦਾ ਕਹਿ ਗਿਆ ਆਖਰੀ ਗੱਲ ਬਾਤ ਕਰੋ ਮੈਂ ਹੈਦਰਾਬਾਦ ਜੰਤੂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ ਮੈਂ ਮਿਲ ਕੇ ਗਿਆ ਮੈਂ ਕਿਹਾ ਪਲੱਸਾ ਮੈਂ ਦੁੱਤ ਦੇ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁਕਰਾਨਾ ਮੁੜਿਆਣਾ ਹੈਗਾ ਤੇ ਕਹਿੰਦੇ ਤੂੰ ਜਲਦੀ ਆ ਜੀ ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਹਨਾਂ ਆਕਾਸ਼ ਵਾਲੀ ਹੋ ਰਹੀ ਚ ਉਹਨਾਂ ਨੂੰ ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁਕਰਾਨਾ ਰੋਣਾ ਸੀ ਪਰ ਵੀਰ ਰਾਤ ਨੂੰ 12 ਵਜੇ ਪਹੁੰਚ ਗਿਆ ਕਿਉਂਕਿ ਮੈਨੂੰ ਪਤਾ ਲੱਗੇ ਸੀ ਹੱਥੋਂ ਡਾਕ ਲਿਆ ਤੇ ਸਵੇਰੇ 4:00 ਵਜੇ ਜੀ ਵਸਦਾ 7 6 32 ਸੈਕਟਰ ਬਦਲੇ ਜੇਸ਼ਟੰਡੀ ਨਹੀਂ 40 ਸੈਕਟਰ 30 ਨਹੀਂ 4 46 47 ਅੱਜ ਜਿਹਨਾਂ ਜਿਹੜਾ ਚਾਰਨੋਂ ਹੁੰਦੀ ਹੈ ਵੀ ਤਿਆਰੀਆਂ ਚੱਲ ਰਹੀਆਂ ਸੀ। ਸੁਮੀਤ ਕੰਗਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ। ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀਜ ਡੇਟਾ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ, ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ ਵੀਲਚੇਅਰ ਤੇ ਕੰਮ ਕਰੋਗੇ। ਕਹਿੰਦੇ ਨਹੀਂ ਮੈਂ ਖੜਾ ਵੀ ਦਿਖਾਇਆ। ਕਹਿੰਦੇ ਪੌੜੀ ਚੜ ਕੇ ਦਿਖਾਉਣਾ। ਪੂਰੇ ਕੈਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀਜ ਡੇਟਾ 4 ਚ ਭੱਲਾ ਜੀ ਦੇਖਾਂਗੇ। ਈਵਨ ਦਿਲਜੀਤ ਸਾਹਜੀ ਦਾ ਫੋਨ ਆਇਆ ਸੀਗਾ ਕਿ ਮੈਂ ਜਟਾ ਜੁਲੀ 3 ਜਿਹੜੀ ਆ ਜਾਂ ਸਰਦਾਰੀ 3 ਆ